ਆਹ ਦੇਖੋ ਜੀ, ਇੱਥੋਂ ਆ ਅੰਦਰੋਂ ਲੋਕ ਕੁੰਡਾ ਲੱਗਿਆ ਆ, ਇੱਥੋਂ ਕੁਝ ਫਸਾ ਕੇ ਉਹਨਾਂ ਨੇ ਆਹ ਜਾਲੀ ਵਾਲਾ ਦਰਵਾਜ਼ਾ ਪੱਟਿਆ ਜੀ ਅੰਦਰ ਅੰਦਰ ਜਾਣ ਵਾਸਤੇ।
ਭਾਜੀ, ਤੁਹਾਡਾ ਤੁਹਾਡਾ ਨਾਂ ਕੀ ਦੱਸਿਆ ਤੁਸੀਂ?
ਮੇਰਾ ਨਾਂ ਸਤਨਾਮ ਸਿੰਘ।
ਸਤਨਾਮ ਜੀ, ਮੈਂ ਇੱਕ ਗੱਲ ਕਰਨੀ ਚਾਹੁੰਦਾ ਕਿ ਫਿਰ ਕਿਸੇ ਨੇ ਘੋਖ ਤਾਂ ਪੂਰੀ ਰੱਖੀ ਹੋਊਗੀ ਕਿ ਸਤਨਾਮ ਹੋਣੀ ਸਹੁਰੇ ਗਏ ਆ ਪਰਿਵਾਰ ਸਮੇਤ, ਜਿਹੜੇ ਘਰ ਦੇ ਬਾਕੀ ਮੈਂਬਰ ਆ ਉਹ ਬਾਹਰ ਲੰਮੇ ਪਏ ਆ, ਤਾਂ ਇਹਨੂੰ ਫਿਰ ਪੱਟਿਆ ਆ, ਆਵਾਜ਼ ਤਾਂ ਆਈ ਹੋਣੀ ਹੈ ਕਿ ਹਾਂ ਕਿੱਡੇ ਵੱਡੇ ਆ। ਤੁਸੀਂ ਦੱਸਦੇ ਸੀਗੇ।
ਹਾਂਜੀ, ਆਹ ਦੇਖੋ, ਇਹਨੂੰ ਲੋਕ ਲੱਗਿਆ ਸੀ, ਲੋਕ ਨਹੀਂ ਵੱਢਿਆ।
ਹੂੰ
ਆਹ ਦੇਖੋ, ਧਿਆਨ ਨਾਲ ਦੇਖੋ, ਆਹ ਕੁੰਡਾ ਹੀ ਉੱਪਰੋਂ ਵਿੱਚੋਂ ਵੱਢ ਦਿੱਤਾ, ਲੋਕ ਨਹੀਂ ਤੋੜਿਆ।
ਵੱਢ ਦਿੱਤਾ। ਇਹਦਾ ਮਤਲਬ ਕਟਰ ਹੈਗੇ ਉਹਨਾਂ ਕੋਲ।
ਕਟਰ ਸੀਗਾ, ਕਿਆ ਸੀਗਾ, ਹੁਣ ਇਹ ਤਾਂ ਉਹਨਾਂ ਨੂੰ ਪਤਾ ਕੁਛ ਨਾ, ਔਜ਼ਾਰ ਪੱਕੇ ਸੀਗੇ।
ਆਹ ਦੇਖੋ, ਕਟਰ ਹੀ ਲੱਗਦਾ, ਦੇਖੋ ਬਹੁਤ ਕੁੰਡਾ ਸਖਤ ਹੁੰਦਾ, ਸਟਰੋਂਗ ਹੁੰਦਾ ਇਹ।
ਹਾਂਜੀ, ਆਏ ਪੱਕੇ ਪੈਰੀ ਆ। ਹਾਂਜੀ ਹਾਂਜੀ, ਆਏ ਪੱਕੇ ਪੈਰੀ ਆ, ਇੱਦਾਂ ਨਹੀਂ ਬਈ ਤਸੱਲੀ ਨਾਲ ਕਰਕੇ ਗਏ ਆ। ਹੋਰ ਦੇਖੋ, ਫਰਿੱਜ ਦੇ ਵਿੱਚ ਦੋ ਕਿੱਲੋ ਦੁੱਧ ਪਿਆ ਸੀ, ਉਹ ਵੀ ਪੀ ਗਏ।
ਉਹ ਤੇਰੀ।
ਦੇਖੋ, ਜੋੜੀਆਂ ਬਾਲੀਆਂ ਦੀਆਂ ਜੀ, ਚਾਰ ਜੋੜੀਆਂ ਬਾਲੀਆਂ ਦੀਆਂ, ਇੱਕ ਸੋਨੇ ਦਾ ਲੋਕਟ, ਇਹ ਦੋ ਮੁੰਦੀਆਂ ਆ, ਸੱਤ ਅੱਠ ਘੜੀਆਂ ਆ।
ਹੂੰ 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 ਤੇ ਭਾਜੀ ਦੇਖੋ, ਬੜੀ ਤਸੱਲੀ ਨਾਲ ਕੰਮ ਕੀਤਾ।
ਹਾਂਜੀ, ਬਹੁਤ ਤਸੱਲੀ ਨਾਲ ਜੀ।
ਦੇਖੋ ਆ ਕੇ ਇਦਾਂ ਤਾਂ ਹੈ ਨਹੀਂ ਕਿ ਬਟਨ ਦੱਬਿਆ।
ਦੋਏ ਦੋਏ ਪੇਟੀਆਂ ਦਾ ਸਮਾਨ ਖਿਲ ਰਿਹਾ ਹੋਇਆ ਸੀਗਾ ਜਦੋਂ police ਨੇ ਇਨਵੈ ਹਾਂਜੀ, ਸਾਰਾ ਕੁਝ ਪੱਟ ਪੱਟ ਕੇ ਸਿੱਟਿਆ ਸੀਗਾ।
ਆ ਸਾਰੀ ਤਲਾਸ਼ੀ ਲਈ ਹੋਈ ਉਹਨਾਂ ਨੇ। ਮਦਰ ਨੇ ਸੁੱਤੇ ਪਏ ਕੋਈ ਕੰਗਣ ਗਹਿਣੇ ਗੁਣੇ ਪਾਏ ਸੀ ਕੋਈ?
ਨਹੀਂ, ਕੁਛ ਨਹੀਂ ਪਾਇਆ। ਦੇਖੋ, ਅੱਗੇ ਸੋਨੇ ਦੀਆਂ ਬਾਲੀਆਂ ਜਿਹੜੀਆਂ ਚੱਕ ਹੋਈਆਂ, ਉਹ ਮੰਮਾ ਨੇ ਕੰਨਾਂ 'ਚ ਪਾਈਆਂ ਸੀ। ਮੈਂ ਇਹੀ ਕਿਹਾ, ਮੈਂ ਕਿਹਾ ਮੰਮਾ ਵੀ ਇੱਥੇ ਤੁਸੀਂ ਅੰਦਰ ਰੱਖ ਦਿਓ, ਵੀ ਬਾਹਰ ਕਿਤੇ ਆਉਂਦੇ ਜਾਂਦੇ ਪਤਾ ਨਹੀਂ ਹੁੰਦਾ ਵੀ ਚੋਰ ਕੋਈ ਖੋਹ ਕੇ ਲੈ ਜਾਓ।
ਅੱਛਾ, ਬਾਹਰੋਂ ਤਾਂ ਡਰ, ਬਾਹਰ ਤਾਂ ਡਰ ਲੱਗਦਾ, ਤਾਂ ਅੰਦਰ ਵੀ ਫਿਰ ਡਰ ਲੱਗੂ।
ਅਬੇ ਹੁਣ ਦੱਸੋ ਕੀ ਕਰ ਸਕਦੇ ਆ ਭਾਜੀ, ਬੰਦਾ ਇਹੀ ਸੋਚਦਾ ਨਾ ਹਰੇਕ ਜਗ੍ਹਾ ਜਿੱਥੋਂ ਬਚਾਅ ਹੋਵੇ ਉੱਥੋਂ ਬਚਾਅ ਕਰਦਾ, ਇਹ ਬਾਹਰ ਨਹੀਂ ਵੀ ਪਤਾ ਲੱਗਦਾ ਜੀ।
ਅੱਛਾ, ਦੁੱਧ ਵੀ ਪੀ ਗਏ ਹੈਂ,
ਦੁੱਧ ਵੀ ਪੀ ਗਿਆ ਜੀ, ਇੱਕ ਦੂਈ ਗੜਬੀ ਲੱਭ ਗਈ ਆ, ਇੱਕ ਲੱਭੀ ਵੀ ਨਹੀਂ ਗੜਬੀ, ਗੜਬੀ ਵੀ ਨਹੀਂ ਲੱਭੀ ਹੈਗੀ।
ਗੜ ਵੀ ਨਾਲ ਹੀ ਲੱਗੇ। ਕਹਿੰਦੇ ਉਹਨੇ ਬਾਕੀ ਜੇ ਰਹਿੰਦਾ ਉਹ ਜਾ ਕੇ ਪੀ ਲਾਂਗੇ।
ਇਹ ਵੀ ਹੋ ਸਕਦਾ ਜੀ ਹੁਣ।
ਮਤਲਬ ਦੇਖੋ ਭਾਜੀ, ਹਿਆ ਕਿੰਨੇ ਖੁੱਲ ਗਏ ਆ ਔਰ ਕੋਈ ਡਰ ਡੁੱਕਰ ਹੀ ਨਹੀਂ ਕਿ ਜੇ ਪਿੰਡ ਵੀ ਰੌਲਾ ਪੈ ਗਿਆ, ਪਿੰਡ ਇਕੱਠਾ ਹੋ ਗਿਆ, ਸਾਹਮਣੇ ਸਰਪੰਚ ਦਾ ਘਰ ਹੈ, ਕੀ ਬਣੂਗਾ?
ਬਿਲਕੁਲ ਜੀ, ਬਿਲਕੁਲ। ਸਰਪੰਚ ਦਾ ਘਰ ਇੱਦਾਂ ਜੇ ਜਿੱਦਾਂ ਮੈਂ ਹੁੰਦਾ ਜਾਂ ਤਿੰਨ ਜਣੇ ਵੀ ਹੁੰਦੇ, ਜਿੱਦਾਂ ਮੈਂ, ਮੇਰਾ ਭਰਾ, ਫਾਦਰ ਹੋਣੀ ਹੁੰਦੇ, ਅਸੀਂ ਕੁਛ ਨਾ ਕੁਛ ਮੁਕਾਬਲਾ ਕਰਦੇ। ਉਹਨਾਂ ਦਾ ਉਹਨੂੰ ਬਿਲਕੁਲ ਹੀ ਡਰ ਹੈ ਨਹੀਂਗਾ ਵੀ ਹਾਂ ਕੋਈ ਸਾਨੂੰ ਦੂਸਰਾ ਕਰ ਲਊਗਾ ਜਾਂ ਕਿੱਦਾਂ। ਸੁਨਿਆਰਾ ਭਾਈਚਾਰਾ ਨੂੰ ਸਾਰਿਆਂ ਨੂੰ ਬੇਨਤੀ ਕਰੂੰਗਾ, ਜੇ ਕੋਈ ਵੀ ਕੋਈ ਦੋ ਨੰਬਰ ਦਾ ਸੋਨਾ ਜਾਂ ਕੁਛ ਵੀ ਵੇਚਣ ਆਉਂਦੇ ਆ ਤਾਂ ਇਹਨਾਂ ਨਾਲ ਦਿਨੇਸ਼ ਸੂਰੀ ਸਰ ਨਾਲ ਜ਼ਰੂਰ ਸੰਪਰਕ ਕਰਨ।
ਆਪਣਾ ਨੰਬਰ ਵੀ ਦੇ ਦਿਓ ਜੀ।
ਮੇਰਾ ਨੰਬਰ ਹੈਗਾ ਸਤਾਨਵੇਂ ਅੱਠ ਸੌ ਚੌਦਾਂ ਜ਼ੀਰੋ ਬਾਰਾਂ ਇਕਵੰਜਾ ਅਤੇ ਮੇਰੇ ਫਾਦਰ ਸਾਹਿਬ ਦਾ ਚੁਰਾਨਵੇਂ ਇੱਕ ਸੌ ਪਝੱਤਰ ਇਕਤਾਲੀ ਦੋ ਸੌ ਇਕਵੰਜਾ।
ਹੂੰ ਹੂੰ ਕਿ ਸਾਨੂੰ ਤੁਹਾਡੀ ਫਿਕਰ ਹੈ, ਜਾਣਕਾਰੀ ਸਾਂਝੀ ਕਰਦੇ ਆ। ਤਾਂ ਦੋਸਤੋ ਸੱਚ ਜਾਣਿਓ, ਚੋਰਾਂ ਦੇ ਬਹੁਤ ਖੁੱਲ ਗਏ ਨੇ ਹਿਆ। ਦੋਸਤੋ, ਹੁਣ ਤਾਂ ਇਉਂ ਪ੍ਰਤੀਤ ਹੋ ਰਿਹਾ ਕਿ ਘਰ ਵਿੱਚ ਬੈਠਿਆਂ ਦੀ ਕੜਿੱਕੀ 'ਚ ਫਸ ਗਈ ਏ ਜਾਂ ਦੋਸਤੋ, ਕੜਿੱਕੀ 'ਚ ਫਸ ਗਈ ਏ ਜਾਂ ਦੋਸਤੋ। ਸਤਿ ਸ਼੍ਰੀ ਅਕਾਲ, pb32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਸਾਥੀਓ, ਇਸ ਸਮੇਂ ਅਸੀਂ ਪਿੰਡ ਕਿਸ਼ਨਪੁਰ ਵਿਖੇ ਮੌਜੂਦ ਹਾਂ। ਜਿਸ ਘਰ 'ਚ ਅਸੀਂ ਮੌਜੂਦ ਹਾਂ, ਕੱਲ੍ਹ ਰਾਤੀ ਇੱਥੇ ਚੋਰਾਂ ਨੇ ਦਸਤਕ ਦਿੱਤੀ ਹੈ ਔਰ ਪਰਿਵਾਰਕ ਮੈਂਬਰ ਜਿਹੜੇ ਸੁੱਤੇ ਪਏ ਸੀਗੇ, ਪਰ ਕੀ ਕਹੀਏ, ਇਉਂ ਪ੍ਰਤੀਤ ਹੋ ਰਿਹਾ ਕਿ ਜਿਵੇਂ ਸੁੱਤੇ ਪਿਆਂ ਦੇ ਭਾਗ ਸੋ ਗਏ। ਬਿਲਕੁਲ ਸਾਹਮਣੇ ਜਿਸ ਘਰ ਵਿੱਚ ਚੋਰਾਂ ਨੇ ਐਂਟਰੀ ਕੀਤੀ ਹੈ, ਚੋਰੀ ਕਰਕੇ ਲੈ ਗਏ ਆ, ਬਿਲਕੁਲ ਘਰ ਦੇ ਸਾਹਮਣੇ ਸਰਪੰਚ ਹੋਣਾ ਦਾ ਘਰ ਆ ਔਰ ਬਹੁਤ ਬਸੋਂ ਵਿੱਚ ਇਹ ਘਰ ਆ, ਸੰਘਣੀ ਆਬਾਦੀ 'ਚ ਘਰ ਹੈ।
ਆਹ ਤੁਹਾਨੂੰ ਲੋਕੇਸ਼ਨ ਦਿਖਾ ਦਿੰਦਾ ਜੀ ਮੈਂ, ਬਾਹਰਲੇ ਪਾਸੇ ਰਸੋਈ ਵੀ ਹੈ। ਔਰ ਇੱਕ ਇੱਥੇ ਇੱਕ ਮੈਂ ਹੋਰ ਚੀਜ਼ ਸਮਝ ਪਾਇਆ ਕਿ ਨਾਰਮਲੀ ਸ਼ਹਿਰਾਂ ਵਿੱਚ ਆਪਾਂ ਦੇਖਦੇ ਹਾਂ ਕਿ ਵਾਸ਼ਰੂਮ ਘਰ ਦੇ ਅੰਦਰ ਹੁੰਦੇ, ਪਰ ਹਾਲੇ ਵੀ ਪਿੰਡਾਂ ਵਿੱਚ ਕਈ ਘਰ ਅਜਿਹੇ ਆ ਕਿ ਜਿੱਥੇ ਵਾਸ਼ਰੂਮ ਘਰ ਦੇ ਬਾਹਰ ਹੈ, ਮਤਲਬ ਰੂਮ ਦੇ ਬਾਹਰ ਆ, ਮੇਨ ਗੇਟ ਦੇ ਨਾਲ ਹੁੰਦੇ। ਤਾਂ it means ਬੰਦਾ ਜੇ ਉੱਠ ਕੇ ਰਾਤ ਨੂੰ ਵਾਸ਼ਰੂਮ ਜਾਂਦਾ ਹੈ ਤਾਂ ਉਹਨੂੰ ਘਰ ਦੇ ਬਾਹਰ ਦਰਵਾਜ਼ੇ ਖੋਲ੍ਹ ਕੇ ਆਉਣਾ ਪੈਣਾ। ਮਤਲਬ ਇਹ ਨਹੀਂ ਕਿ ਜੇ ਬੰਦਾ ਅੰਦਰ ਸੁੱਤਾ ਹੈ ਤਾਂ ਬਾਹਰ ਨਹੀਂ ਨਿਕਲੇਗਾ। ਪਰ ਇਸ ਘਰ ਵਿੱਚ ਜਿਹੜੇ ਘਰ ਦੇ ਵਸਨੀਕ ਹੈ ਉਹ ਘਰ ਦੇ ਬਾਹਰ ਹੀ ਸੁੱਤੇ ਪਏ ਸੀਗੇ, ਫਿਰ ਵੀ ਚੋਰ ਆਹ ਰਾਹ ਯੂਜ਼ ਕਰਦੇ ਆ। ਔਰ ਜਿਹੜੇ ਘਰ ਦੇ ਮਾਲਕ ਆ ਉਹਨਾਂ ਦਾ ਕਹਿਣਾ ਹੈ ਕਿ ਹੰਡਰਡ ਪਰਸੈਂਟ ਸਾਨੂੰ ਸ਼ੋਰਿਟੀ ਹੈ ਕਿ ਕੋਈ ਘਰ ਦਾ ਕੋਈ ਭੇਤੀ ਹੋਵੇਗਾ, ਘਰ ਦਾ ਮੇਰੇ ਕਹਿਣ ਤੋਂ ਭਾਵ ਹੈ ਕਿ ਕੋਈ ਪਿੰਡ ਦਾ ਹੋਵੇਗਾ ਜਾਂ ਕੋਈ ਆਲੇ ਦੁਆਲੇ ਦਾ ਹੋਵੇਗਾ, ਕੋਈ ਭੇਤੀ ਹੈ ਜਿਸ ਦੀ ਕਾਰਨ ਕੱਲ੍ਹ ਰਾਤੀ ਇੱਥੇ ਜਿਹੜੀ ਘਟਨਾ ਨੂੰ ਚੋਰਾਂ ਵੱਲੋਂ ਅੰਜਾਮ ਦਿੱਤਾ ਗਿਆ। ਪੂਰੀ ਕਹਾਣੀ ਅਸੀਂ ਵੀਰ ਜੀ ਉਹਨਾਂ ਤੋਂ ਸਮਝ ਲੈਂਦੇ ਹਾਂ। ਭਾਜੀ, ਤੁਹਾਡਾ ਨਾਮ ਕੀ ਹੈ ਜੀ?
ਮੇਰਾ ਨਾਂ ਸਤਨਾਮ ਸਿੰਘ ਹੈ ਜੀ।
ਸਤਨਾਮ ਜੀ, ਕੱਲ੍ਹ ਰਾਤੀ ਆਪਣੀ ਜ਼ੁਬਾਨੀ ਦੱਸੋ ਕਿ ਹੋਇਆ ਕੀ ਕੀ ਹੈ।
ਕੱਲ੍ਹ ਫੈਮਿਲੀ ਦੇ ਸਾਰੇ ਮੈਂਬਰ ਬਾਹਰ ਸੁੱਤੇ ਪਏ ਆ।
ਹੂੰ
ਮੰਮੀ ਅਤੇ ਮੇਰਾ ਬ੍ਰਦਰ ਬਾਹਰ ਬਰਾਂਡੇ 'ਚ ਸੁੱਤੇ ਪਏ ਆ, ਫਾਦਰ ਸਾਹਿਬ ਮੇਰੇ ਇੱਥੇ ਬਾਹਰ ਵਿਹੜੇ 'ਚ ਸੁੱਤੇ ਪਏ ਆ ਕੂਲਰ ਲਗਾ ਕੇ।
ਹੂੰ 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 ਹੂੰ
ਮੈਂ ਕੁਛ ਕਾਰਨ ਕਰਕੇ ਮੈਂ ਔਰ ਮੇਰੀ ਵਾਈਫ, ਮੈਂ ਆਪਣੇ ਸਸੁਰਾਲ ਗਿਆ ਹੋਇਆ ਸੀ, ਤਾਂ ਮੈਨੂੰ ਸਵੇਰੇ ਇਹਨਾਂ ਦਾ ਫੋਨ ਗਿਆ ਵੀ ਇਹ ਘਟਨਾ ਹੋ ਗਈ।
ਹੂੰ ਹੂੰ
ਇਹਨਾਂ ਦੇ ਦੱਸਣ ਮੁਤਾਬਕ ਸਾਰੀ ਗੱਲ ਇੱਦਾਂ ਹੋਈ ਹੈ ਕਿ ਇਹ ਹੁਣ ਪਤਾ ਨਹੀਂ ਕਿਸ ਟਾਈਮ।
ਆਹ ਵਾਲੇ ਰਸਤੇ ਤੋਂ ਆਉਂਦੇ ਆਪਾਂ, ਪਰ ਆਪਣੇ ਜਿਹੜੇ ਪਰਿਵਾਰਕ ਮੈਂਬਰ ਦੇਖ ਰਹੇ ਹੋ, ਦੱਸ ਦਈਏ ਕਿ ਪਿੱਛੇ ਵੀ ਇੱਕ ਘਰ ਦੀ ਕੰਸਟਰਕਸ਼ਨ ਹੋ ਹਟੀ ਹੈ ਕਿ ਉੱਥੇ ਕੋਈ ਰਹਿੰਦਾ ਨਹੀਂ ਹੈ ਔਰ ਮੂਹਰੇ ਰਾਹ ਬੰਦ ਆ, ਖੇਤ ਨੇ, ਇੱਕ ਰਸਤਾ ਆਉਂਦਾ ਲੇਕਿਨ ਇੱਥੇ ਬੰਦ ਹੈ।
ਹਾਂਜੀ
ਉਸ ਤੋਂ ਥੋੜ੍ਹਾ ਅੱਗੇ ਜਾ ਕੇ ਵੀ ਪਿੰਡ ਵਾਲਿਆਂ ਦੇ ਘਰ ਨਜ਼ਰ ਆਉਂਦੇ ਆ, ਲੇਕਿਨ ਚੋਰ ਜਦ ਇੱਥੇ ਵੜਦੇ ਆ, ਉਸ ਤੋਂ ਤੁਸੀਂ ਜੋ ਮੈਨੂੰ ਆਫ ਕੈਮਰਾ ਦਿਖਾ ਦੱਸਿਆ ਉਹ ਸਾਰੀ ਜਾਣਕਾਰੀ ਸਾਂਝੀ ਕਰ ਦਈਏ ਕਿ ਚੋਰ ਇੱਧਰੋਂ ਆਉਂਦੇ ਆ।
ਹਾਂਜੀ।
ਪਰ ਵੱਡਾ ਸਵਾਲ ਇਹੀ ਹੈ ਕਿ ਸਰਕਾਰਾਂ ਕਹੀ ਜਾਂਦੀਆਂ, ਪ੍ਰਸ਼ਾਸਨ ਕਹੀ ਜਾਂਦਾ ਅਸੀਂ ਹਰ ਰੋਜ਼ ਪਰਚੇ ਕਰਦੇ ਹਾਂ, ਚੋਰਾਂ ਨੂੰ ਫੜਦੇ ਹਾਂ, ਪਰ ਚੋਰਾਂ ਦੇ ਹਿਆਂ ਜਿਹੜੇ ਆ ਦੇਖੋ ਕਿੱਡੇ ਖੁੱਲ੍ਹੇ ਪਏ ਆ। ਇਸ ਘਰ ਦੇ ਅੰਦਰ ਚੋਰ ਵੜਦੇ ਆ ਔਰ ਅੱਗੇ ਤੁਸੀਂ ਘਟਨਾ ਦੇਖਿਓ ਕਿੰਨੀ ਤਕੜੀ ਘਟਨਾ ਨੂੰ ਅੰਜਾਮ ਦਿੱਤਾ ਆ। ਔਰ ਇਹ ਤੋਂ ਇਹ ਵੀ ਅੰਦਾਜ਼ਾ ਲਗਾ ਸਕਦੇ ਜਦੋਂ ਤੁਸੀਂ ਤਸਵੀਰਾਂ ਦੇਖੋਗੇ ਕਿ ਚੋਰਾਂ ਕੋਲ ਹਥਿਆਰ ਤੇ ਔਜ਼ਾਰ ਸਾਰੇ ਸੀਗੇ। ਜੀ
ਆਹ ਦੇਖੋ ਜੀ, ਇੱਥੋਂ ਆ ਅੰਦਰੋਂ ਲੋਕ ਕੁੰਡਾ ਲੱਗਿਆ ਆ, ਇੱਥੋਂ ਕੁਛ ਫਸਾ ਕੇ ਉਹਨਾਂ ਨੇ ਆਹ ਜਾਲੀ ਵਾਲਾ ਦਰਵਾਜ਼ਾ ਪੱਟਿਆ ਜੀ ਅੰਦਰ ਅੰਦਰ ਜਾਣ ਵਾਸਤੇ।
ਭਾਜੀ, ਤੁਹਾਡਾ ਤੁਹਾਡਾ ਨਾਂ ਕੀ ਦੱਸਿਆ ਤੁਸੀਂ?
ਮੇਰਾ ਨਾਂ ਸਤਨਾਮ ਸਿੰਘ।
ਸਤਨਾਮ ਜੀ, ਮੈਂ ਇੱਕ ਗੱਲ ਕਰਨੀ ਚਾਹੁੰਦਾ ਕਿ ਫਿਰ ਕਿਸੇ ਨੇ ਘੋਖ ਤਾਂ ਪੂਰੀ ਰੱਖੀ ਹੋਊਗੀ ਕਿ ਸਤਨਾਮ ਹੋਣੀ ਸਹੁਰੇ ਗਏ ਆ ਪਰਿਵਾਰ ਸਮੇਤ, ਜਿਹੜੇ ਘਰ ਦੇ ਬਾਕੀ ਮੈਂਬਰ ਆ ਉਹ ਬਾਹਰ ਲੰਮੇ ਪਏ ਆ, ਤਾਂ ਇਹਨੂੰ ਫਿਰ ਪੱਟਿਆ, ਆਵਾਜ਼ ਤਾਂ ਆਈ ਹੋਣੀ ਆ।
ਹਾਂਜੀ ਹਾਂਜੀ, ਆ ਸਕਦੀ ਕਿਉਂ, ਉਹ ਉਹ ਵੀ ਦਰਵਾਜ਼ਾ ਬੰਦ ਵਾ, ਘਰਦੇ ਨੇ ਦਰਵਾਜ਼ਾ ਬੰਦ ਕੀਤਾ।
ਹੂੰ
ਇੱਦਾਂ ਦੀ ਸਾਨੂੰ ਕਦੇ ਸ਼ੰਕਾ ਹੀ ਨਹੀਂ ਸੀਗੀ ਵੀ ਇਹ ਕੰਮ ਹੋ ਜਾਊਗਾ, ਇਸ ਕਰਕੇ ਅਸੀਂ ਬੇਫਿਕਰ ਹੋ ਕੇ ਸੌਂਦੇ ਆ ਜੀ।
ਸ਼ੰਕਾ ਨਹੀਂ ਸੀ। ਹੂੰ ਜੀ ਹੂੰ ਦੇਖੋ, ਘਰਾਂ 'ਚ ਜਦੋਂ ਜਿੱਥੇ ਬਸੋਂ ਵਾਲੇ ਘਰ ਆ, ਬੰਦਾ ਦੁਪਹਿਰੇ ਨੂੰ ਇੱਧਰ ਉੱਧਰ ਜਾਂਦਾ ਤਾਂ ਮਾੜੇ ਅਰਲ ਲਾ ਕੇ ਚੱਲ ਜਾਂਦਾ ਕਿ ਕੋਈ ਚੱਕਰ ਨਹੀਂ, ਆਈ ਜਾਣਾ।
ਹਾਂਜੀ ਹਾਂਜੀ।
ਜੀ, ਉਸ ਤੋਂ ਬਾਅਦ
ਉਸ ਤੋਂ ਬਾਅਦ ਉਹਨਾਂ ਨੇ ਸਿੱਧਾ ਐਸ ਅੰਦਰ ਗਏ ਆ ਸਟੋਰ ਰੂਮ ਦੇ ਵਿੱਚ।
ਹੂੰ ਜੀ ਤੁਸੀਂ ਲਾਈਟ ਜਗਾ ਦਿਓ। ਦੇਖੋ, ਇਧਰੋਂ ਕੁੰਡੀ ਪੱਟ ਕੇ ਚੋਰ ਅੰਦਰ ਦਾਖਲ ਹੁੰਦੇ ਆ ਵੀ। ਜੇ ਦਿਖਾਈ ਜਰਾ ਬੈਕ ਸਾਈਡ ਤੇ ਜਿੱਧਰ ਬੀਬੀਆਂ ਬੈਠੀਆਂ, ਥੋੜਾ ਜਿਹਾ ਅੱਗੇ ਹੋ ਕੇ ਦਿਖਾ ਦਿਓ ਜਿੱਧਰ ਬੀਬੀਆਂ ਬੈਠੀਆਂ। ਇੱਥੇ ਸਤਨਾਮ ਉਹਨਾਂ ਦੇ ਕਹਿਣ ਦੇ ਮੁਤਾਬਕ ਇਹਨਾਂ ਦੀ ਮੰਮੀ ਤੇ ਇਹਨਾਂ ਦਾ ਬ੍ਰਦਰ ਲੰਮੇ ਪਏ ਸੀ, ਪੱਖਾ ਲੱਗਿਆ ਹੋਇਆ ਸੀਗਾ।
ਆਹ ਦਰਵਾਜ਼ਾ ਆਬਵੀਅਸਲੀ ਖੁੱਲ੍ਹਾ ਹੀ ਹੋਣਾ, ਇਹਨੂੰ ਕੁੰਡਾ ਲਾ ਕੇ ਤਾਂ ਹੁਣ ਘਰ ਦੇ ਅੰਦਰ ਕੋਈ ਲੋਕ ਲਾ ਕੇ ਤਾਂ ਸੌਂਦਾ ਨਹੀਂ ਆ।
ਨਹੀਂ, ਖੁੱਲ੍ਹਾ ਹੀ ਸੀਗਾ ਜੀ, ਮਤਲਬ ਅਰਲੇ ਲੱਗਿਆ ਸੀ ਬਸ।
ਖੁੱਲ੍ਹਾ ਸੀ, ਡਰ ਲੱਗਾ ਸੀ। ਆ ਜਾਓ ਅੰਦਰ ਆ ਜਾਓ।
ਹਾਂਜੀ
ਉਸ ਤੋਂ ਬਾਅਦ ਤੁਸੀਂ ਤਸਵੀਰਾਂ ਦੇਖੋਗੇ ਤਾਂ ਹੈਰਾਨ ਹੋ ਜਾਓਗੇ ਕਿ ਹਿਆ ਕਿੱਡੇ ਵੱਡੇ। ਆਹ ਤੁਸੀਂ ਦੱਸਦੇ ਸੀਗੇ,
ਹਾਂਜੀ, ਆਹ ਦੇਖੋ, ਇਹਨੂੰ ਲੋਕ ਲੱਗਿਆ ਸੀ, ਲੋਕ ਨਹੀਂ ਵੱਢਿਆ।
ਹੂੰ
ਆਹ ਦੇਖੋ, ਧਿਆਨ ਨਾਲ ਦੇਖੋ, ਆਹ ਕੁੰਡਾ ਹੀ ਉੱਪਰ ਵਿੱਚੋਂ ਵੱਢ ਦਿੱਤਾ, ਲੋਕ ਨਹੀਂ ਤੋੜੇ।
ਵੱਢ ਦਿੱਤਾ। ਇਹਦਾ ਮਤਲਬ ਕਟਰ ਹੈਗੇ ਉਹਨਾਂ ਕੋਲ।
ਕਟਰ ਸੀਗਾ, ਕਿਆ ਸੀਗਾ, ਹੁਣ ਇਹ ਤਾਂ ਉਹਨਾਂ ਨੂੰ ਪਤਾ ਕੁਛ ਨਾ। ਔਜ਼ਾਰ ਪੱਕੇ ਸੀਗੇ।
ਆਹ ਦੇਖੋ ਕਟਰ ਹੀ ਲੱਗਦਾ, ਦੇਖੋ ਬਹੁਤ ਕੁੰਡਾ ਸਖਤ ਹੁੰਦਾ, ਸਟਰੋਂਗ ਹੁੰਦਾ ਇਹ।
ਹਾਂਜੀ, ਆਏ ਪੱਕੇ ਪੈਰੀ ਆ। ਹਾਂਜੀ ਹਾਂਜੀ, ਆਏ ਪੱਕੇ ਪੈਰੀ ਆ, ਇੱਦਾਂ ਨਹੀਂ ਬਈ ਤਸੱਲੀ ਨਾਲ ਕਰਕੇ ਗਏ ਆ। ਹੋਰ ਦੇਖੋ, ਫਰਿੱਜ ਦੇ ਵਿੱਚ ਦੋ ਕਿੱਲੋ ਦੁੱਧ ਪਿਆ ਸੀ, ਉਹ ਵੀ ਪੀ ਗਏ।
ਉਹ ਤੇਰੀ, ਫਿਰ ਇੱਦਾਂ ਤਾਂ ਨਹੀਂ ਤੁਹਾਡੇ ਮਦਰ, ਤੁਹਾਡਾ ਬ੍ਰਦਰ ਸੁੱਤਾ, ਕੋਈ ਸਪਰੇਅ ਸਪਰੂ ਮਾਰ ਦਿੱਤੀ?
ਦੇਖੋ ਉਹਨਾਂ ਦੇ ਕਿੱਦਾਂ ਹੈ ਆ। ਇਹ ਵੀ ਇਹੀ ਹੋ ਸਕਦਾ। ਮੇਰੇ ਫਾਦਰ ਸਾਹਿਬ ਡੇਲੀ ਉੱਠ ਕੇ ਦੋ ਤੋਂ ਤਿੰਨ ਵਾਰ ਪਾਣੀ ਪੀਂਦੇ ਆ, ਦੋ ਤੋਂ ਤਿੰਨ ਵਾਰੀ।
ਹੂੰ ਕਿਚਨ ਵੀ ਮੇਰੇ ਖਿਆਲ ਉਧਰ ਨਾਲ ਵੀ ਹੈਗੀ, ਅੰਦਰ ਤਾਂ ਹੋਊਗੀ, ਬਾਹਰ ਵੀ ਹੈਗੀ।
ਉਹਦਾ ਬਾਹਰ ਵਾਲੀ ਕਿਚਨ ਆ, ਹਾਂਜੀ, ਇਹ ਇੱਧਰ ਆ, ਅਤੇ ਉਹ ਦੋ ਤਿੰਨ ਵਾਰੀ ਉੱਠ ਕੇ ਪਾਣੀ ਪੀਂਦੇ ਆ। ਉਹਨਾਂ ਦੇ ਵੀ ਦਿਮਾਗ 'ਚ ਕੀ ਆਇਆ ਪਤਾ ਨਹੀਂ, ਇੱਕ ਅੱਧੀ ਵਾਰ ਉਹਨਾਂ ਨੇ ਬਾਹਰ ਟੂਟੀ ਲੱਗੀ, ਉੱਥੋਂ ਹੀ ਪਾਣੀ ਪੀ ਲਿਆ। ਮੰਮੀ ਮੇਰੇ ਉੱਠ ਕੇ ਜਾਂ ਬ੍ਰਦਰ ਉੱਠ ਕੇ ਡੇਲੀ ਇੱਕ ਵਾਰੀ ਤਾਂ, ਜੇ ਮੈਂ ਇੱਥੇ ਹੋਵਾਂ ਤਾਂ ਜ਼ਰੂਰ ਪਾਣੀ ਪੀਂਦੇ ਅਸੀਂ, ਉਹ ਰਾਤ ਪਾਣੀ ਪੀਣ ਵੀ ਨਹੀਂ ਉੱਠੇ।
ਫਿਰ ਸਪਰੇਅ ਸਪਰੂ ਸ਼ੱਕ ਹੈ।
ਕੁਛ ਨਾ ਕੁਛ ਪੂਰੀ ਸ਼ੱਕ ਆ ਜੀ।
ਅੱਛਾ, ਫਿਰ ਤੂੰ ਲੈ ਕੇ ਕੀ ਗਏ?
ਇੱਥੋਂ ਵੀ ਸਾਡੇ ਚਾਰ ਜੋੜੀਆਂ ਬਾਲੀਆਂ ਦੀਆਂ ਜੀ, ਚਾਰ ਜੋੜੀਆਂ ਬਾਲੀਆਂ ਦੀਆਂ, ਇੱਕ ਸੋਨੇ ਦਾ ਲੋਕਟ, ਇਹ ਦੋ ਮੁੰਦੀਆਂ ਆ, ਸੱਤ ਅੱਠ ਘੜੀਆਂ ਆ।
ਹੂੰ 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 ਤੇ ਭਾਜੀ ਦੇਖੋ ਬੜੀ ਤਸੱਲੀ ਨਾਲ ਕੰਮ ਕੀਤਾ।
ਹਾਂਜੀ, ਬਹੁਤ ਤਸੱਲੀ ਨਾਲ ਜੀ।
ਦੇਖੋ ਆ ਕੇ ਇੱਦਾਂ ਤਾਂ ਹੈ ਨਹੀਂ ਕਿ ਬਟਨ ਦੱਬਿਆ।
ਦੋਏ ਦੋਏ ਪੇਟੀਆਂ ਦਾ ਸਮਾਨ ਖਿਲ ਰਿਹਾ ਹੋਇਆ ਸੀਗਾ ਜਦੋਂ police ਨੇ ਇਨਵੈ ਹਾਂਜੀ, ਸਾਰਾ ਕੁਝ ਪੱਟ ਪੱਟ ਕੇ ਸਿੱਟਿਆ ਹੋਇਆ ਸੀਗਾ ਜੀ, ਸਾਰਾ ਕੁਝ ਪੇਟੀਆਂ ਦਾ ਸਮਾਨ ਖਿਲਾਰਿਆ ਪਿਆ ਸੀਗਾ।
ਹੂੰ ਆ ਸਾਰੀ ਤਲਾਸ਼ੀ ਲਈ ਹੋਈ ਉਹਨਾਂ ਨੇ। ਹੂੰ police ਨੂੰ ਇਨਫੋਰਮ ਕਰਤਾ।
police ਸਾਰਾ ਕੁਝ ਆ ਕੇ ਇਨਵੈਸਟੀਗੇਸ਼ਨ ਕਰਕੇ ਗਈ ਆ, ਤਾਂ ਅਸੀਂ ਸਮਾਨ ਆ ਥੋੜ੍ਹਾ ਜਿਹਾ ਸੈਟਿੰਗ ਕੀਤੀ ਆ, ਹਜੇ ਵੀ ਖਿਲ ਰਿਹਾ ਬਾਈ।
ਹੂੰ ਨਹੀਂ ਮਤਲਬ ਭਾਜੀ ਉਹੀ ਗੱਲ ਹੈ, ਉਧਰੋਂ ਆਏ ਆ, ਇਹਨੂੰ ਪੱਟਿਆ, ਫਿਰ ਆਹ ਦਰਵਾਜ਼ਾ ਖੋਲ੍ਹ ਕੇ ਉਹਨਾਂ ਕਟਰ ਨਾਲ ਜਿਹੜਾ ਉਹਨੂੰ ਪੱਟਿਆ, ਸਾਰੀ ਫਰੋਲਾ ਫਰਾਲੀ ਕੀਤੀ ਹੈ।
ਹਾਂਜੀ ਹਾਂਜੀ, ਡੌਗ ਡੌਗ ਸਪੋਰਟ ਵਾਲੇ ਆਏ ਆ, ਉਹ ਡੌਗ ਜਿਹੜਾ ਉਹਨਾਂ ਨੇ ਲੈ ਕੇ ਆਏ, ਉਹ ਸਾਰੇ ਅੰਦਰਾਂ 'ਚ ਇਕੱਲੇ ਇਕੱਲੇ ਕਮਰੇ ਦੇ ਵਿੱਚ ਡੌਗ ਘੁੰਮ ਕੇ ਗਿਆ। ਉਹਨਾਂ ਨੇ ਸਾਨੂੰ ਇਹ ਕਿਹਾ ਵੀ ਇਕੱਲੇ ਇਕੱਲੇ ਕਮਰੇ ਦੇ ਵਿੱਚ ਜਾ ਕੇ ਦੇਖਿਆ ਸੀ ਉਹਨੇ।
ਹਾਂ, ਮਤਲਬ ਮੇਰੇ ਕਹਿਣ ਤੋਂ ਭਾਵ ਇਹ ਆ ਕਿ ਟਾਈਮ ਤਾਂ ਲੱਗਿਆ ਹੋਊਗਾ, ਘੰਟਾ ਦੋ ਘੰਟੇ ਤਾਂ ਲੱਗੇ ਆ।
ਹਾਂਜੀ, ਘੰਟਾ ਜ਼ਿਆਦਾ ਲੱਗਾ ਹੋਊਗਾ ਜੀ।
ਇੰਨੀ ਤਸੱਲੀ ਨਾਲ ਕੰਮ ਤਾਂ ਬੰਦਾ ਤਾਂ ਹੀ ਕਰਦਾ ਕਿ ਉਹਨੂੰ ਯਕੀਨ ਹੈ ਕਿ ਸੁੱਤਿਆਂ ਨੇ ਉੱਠਣਾ ਨਹੀਂ।
ਹਾਂਜੀ, ਕੁਛ ਨਾ ਕੁਛ ਜਿੱਦਾਂ ਤੁਸੀਂ ਕਹਿੰਦੇ ਸਪਰੇਅ ਦਾ ਇਹ ਜ਼ਰੂਰ ਹੋ ਸਕਦਾ ਹੈ ਕਿ
ਫਿਰ ਡਾਕਟਰੀ ਡਾਕਟਰੀ ਜਾਂਚ ਕਰਾਈ ਆਪਣੀ ਮੰਮੀ ਦੇ ਭਰਾ ਦੀ?
ਨਹੀਂ, ਹਜੇ ਤਾਂ ਉਹਨਾਂ ਨੇ ਵੀ police ਵਾਲਿਆਂ ਨੇ ਕੁਛ ਨਹੀਂ ਕੀਤਾ, ਜਾਣੀ ਕਿ ਉੱਧਰੋਂ ਬਾਹਰੋਂ ਘੁੰਮ ਕੇ ਇੱਥੇ ਮੰਮੀ ਉਹਨਾਂ ਦੇ ਕੋਲੋਂ ਵੀ ਇੱਥੇ ਸੁੱਤੇ ਪਿਆਂ ਦੇ ਪਿੱਛੇ ਘੁੰਮ ਕੇ ਗਏ ਹੋਆ।
ਡਾਕਟਰ
ਉਹਨੇ ਡੌਗ ਸਪੋਰਟ ਵਾਲਿਆਂ ਨੇ ਦੱਸਿਆ ਵੀ ਇੱਥੇ ਵੀ ਆ ਕੇ ਗਏ ਹੋਆ।
ਕੋਈ ਤੁਹਾਡੀ ਮਦਰ ਨੇ ਸੁੱਤੇ ਪਏ ਕੋਈ ਕੰਗਣ ਗਹਿਣੇ ਗੁਣੇ ਪਾਏ ਸੀ ਕੋਈ?
ਨਹੀਂ, ਕੁਛ ਨਹੀਂ ਪਾਇਆ। ਦੇਖੋ, ਅੱਗੇ ਸੋਨੇ ਦੀਆਂ ਬਾਲੀਆਂ ਜਿਹੜੀਆਂ ਚੱਕ ਹੋਈਆਂ, ਉਹ ਮੰਮਾ ਨੇ ਕੰਨਾਂ 'ਚ ਪਾਈਆਂ ਸੀ। ਮੈਂ ਹੀ ਕਿਹਾ, ਮੈਂ ਕਿਹਾ ਮੰਮਾ ਵੀ ਇੱਥੇ ਤੁਸੀਂ ਅੰਦਰ ਰੱਖ ਦਿਓ, ਵੀ ਬਾਹਰ ਕਿਤੇ ਆਉਂਦੇ ਜਾਂਦੇ ਪਤਾ ਨਹੀਂ ਹੁੰਦਾ ਵੀ ਚੋਰ ਕੋਈ ਖੋਹ ਕੇ ਲੈ ਜਾਓ।
ਅੱਛਾ, ਬਾਹਰੋਂ ਤਾਂ ਡਰ, ਬਾਹਰ ਤਾਂ ਡਰ ਲੱਗਦਾ, ਤਾਂ ਅੰਦਰ ਵੀ ਫਿਰ ਡਰ ਲੱਗੂ।
ਉਹ ਵੀ ਹੁਣ ਦੱਸੋ ਕੀ ਕਰ ਸਕਦੇ ਆ ਭਾਜੀ, ਬੰਦਾ ਇਹੀ ਸੋਚਦਾ ਨਾ ਹਰੇਕ ਜਗ੍ਹਾ ਜਿੱਥੋਂ ਬਚਾਅ ਹੋਵੇ ਉੱਥੋਂ ਬਚਾਅ ਕਰਦਾ ਆ।
ਉਹ ਤੋਂ ਅਗਲਾ ਵੀ ਦਿਖਾ ਦਿਓ ਤੁਸੀਂ ਕਮਰਾ ਤਾਂ ਜੀ।
ਹਾਂਜੀ, ਫਿਰ ਇਹ ਇੱਧਰ ਮੇਰਾ ਕਮਰਾ ਆ, ਇਹਦੇ ਵਿੱਚੋਂ ਵੀ ਆ ਆਪਣੇ ਇਹਨੇ ਅਲਮਾਰੀ ਖੋਲ੍ਹ ਕੇ ਸਾਰਾ ਸਮਾਨ ਇੱਥੇ ਬਾਹਰ ਖਿਲ ਰਿਹਾ ਪਿਆ ਸੀਗਾ, ਤਾਂ ਹਜੇ ਵੀ ਸੈਟਿੰਗ ਕਰਕੇ ਨਹੀਂ ਰੱਖਿਆ।
ਹੂੰ
ਇੱਥੇ ਝਾਂਜਰਾਂ ਦਾ ਜੋੜਾ ਸੀਗਾ, ਇੱਕ ਮੁੰਦੀ ਸੀਗੀ।
ਚਾਂਦੀ ਕੇ ਸੋਨੇ ਦੀ?
ਨਹੀਂ, ਮੁੰਦੀ ਚਾਂਦੀ ਦੀ ਸੀਗੀ, ਇੱਕ ਚਾਂਦੀ ਦਾ ਕੜਾ ਸੀਗਾ ਅਤੇ ਝਾਂਜਰਾਂ ਦਾ ਜੋੜਾ ਸੀਗਾ।
ਹੂੰ
ਚਾਰ ਜੋੜੇ, ਤਿੰਨ ਜੋੜੇ ਝਾਂਜਰਾਂ ਦੇ ਉੱਧਰੋਂ ਗਏ ਆ ਅਤੇ ਇੱਕ ਜੋੜਾ ਇੱਧਰੋਂ ਗਿਆ ਆ।
ਹੂੰ
ਹਾਂਜੀ।
ਦੇਖੋ, ਇਸ ਗੱਲ ਤੋਂ ਇਹ ਵੀ ਸਮਝ ਲੱਗਦੀ ਹੈ ਜੀ।
ਫਿਰ ਇੱਥੋਂ ਫਿਰ ਇਹ ਚੋਰੀ ਕਰਕੇ ਫਿਰ ਇਹਨੂੰ ਇੱਦਾਂ ਹੀ ਦਰਵਾਜ਼ਾ ਬੰਦ ਕਰ ਗਏ।
ਹੂੰ ਹੂੰ
ਇੱਦਾਂ ਦਰਵਾਜ਼ਾ ਬੰਦ ਕਰਕੇ ਘਰਦਿਆਂ ਨੇ ਸਿਰਫ ਜਿਸ ਟਾਈਮ ਮੰਮੀ ਸਵੇਰੇ ਸਾਢੇ ਪੰਜ ਵਜੇ ਉੱਠੇ ਆ, ਮੰਮੀ ਦਾ ਮੇਰਾ ਡੇਲੀ ਦਾ ਕੰਮ ਆ, ਉਹਨੇ ਆਉਣਾ ਇੱਥੇ ਹੱਥ ਮੂੰਹ ਧੋ ਕੇ ਸਿੰਕ 'ਤੇ, ਪਹਿਲਾਂ ਉੱਥੇ ਅੰਦਰ ਬਾਬਿਆਂ ਦੀ ਫੋਟੋ ਲੱਗੀ ਉਹ ਜੋ ਵੀ ਆ, ਉੱਥੇ ਧੂਪ ਬੱਤੀ ਕਰਨੀ ਆ। ਉਹ ਆ ਕੇ ਜਦੋਂ ਮੂੰਹ ਧੋਤਾ ਤਾਂ ਉਹ ਦਰਵਾਜ਼ਾ ਲੱਗਿਆ ਸੀ, ਉਹਨੇ ਜਦ ਦਰਵਾਜ਼ਾ ਖੋਲ੍ਹਿਆ ਤਾਂ ਪਤਾ ਲੱਗਿਆ ਸਾਨੂੰ ਸਵੇਰੇ ਸਾਢੇ ਪੰਜ ਵਜੇ।
ਹੂੰ ਅੱਛਾ, ਇੱਕ ਇੱਕ ਇਹ ਵੀ ਗੱਲ ਆਪਾਂ ਸਮਝੀਏ ਕਿ ਜੇ ਕਿਤੇ ਕੋਈ ਉੱਠ ਜਾਂਦਾ ਤਾਂ ਬੰਦਾ ਇੱਕ ਨਹੀਂ ਹੈ ਜਿਹੜਾ ਚੋਰੀ ਕਰਨਾ, ਦੋ ਤਿੰਨ ਹੋਣਗੇ ਜਾਂ ਜ਼ਿਆਦਾ ਵੀ ਹੋ ਸਕਦੇ ਆ, ਸੱਟ ਵੀ ਮਾਰ ਸਕਦੇ ਸੀ।
ਹਾਂਜੀ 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 ਹਾਂਜੀ। ਜੇ ਜੇ ਕੋਈ ਉੱਠ ਕੇ ਅੰਦਰ ਆ ਜਾਂਦਾ, ਜਿੱਦਾਂ ਹੁਣ ਮੈਂ ਵੀ ਨੋਰਮਲੀ ਆਊਂਗਾ, ਮੈਂ ਆ ਕੇ ਕੋਈ ਇੱਧਰ ਨੂੰ ਥੋੜ੍ਹੀ ਦੇਖਣਾ, ਮੈਂ ਜੇ ਪਾਣੀ ਵੀ ਪੀਣਾ ਕਿਚਨ ਦੇ ਵਿੱਚੋਂ ਫਰਿੱਜ ਖੋਲ੍ਹ ਕੇ, ਤਾਂ ਮੈਂ ਇੱਦਾਂ ਹੀ ਆ ਕੇ ਫਰਿੱਜ ਹੀ ਖੋਲ੍ਹਣੀ ਸੀ, ਅਗਲਾ ਪਿੱਛੋਂ ਆ ਕੇ ਕੁਛ ਵੀ ਮਾਰ ਸਕਦਾ। ਜਿੱਦਾਂ ਫਾਦਰ ਸਾਹਿਬ ਮੇਰੇ ਤਿੰਨ ਚਾਰ ਵਾਰ ਪਾਣੀ ਪੀਂਦੇ ਆ।
ਆਪਣੇ ਡਰ 'ਚ ਹੀ ਮਾਰ ਸਕਦਾ ਕਿ ਉੱਠ ਕੇ ਰੌਲਾ ਨਾ ਪਾ ਦੇਣ।
ਹਾਂਜੀ, ਕੋਈ ਉੱਠ ਕੇ ਰੌਲਾ ਨਾ ਪਾ ਦੇਣ।
ਬਹੁਤ ਵੱਡਾ ਬਚਾਅ ਹੋ ਗਿਆ ਇਹ ਵੀ ਇੱਕ।
ਹੂੰ ਹੂੰ
ਇਹ ਸਾਡੇ ਪੜੋਸੀ ਆ।
ਹਾਂਜੀ।
ਜੀ ਜੀ ਦੇਖੋ, ਇਹਨਾਂ ਨੂੰ ਵੀ ਬਾਹਰ ਲੰਮੇ ਪਿਆਂ ਨੂੰ ਪਤਾ ਨਹੀਂ ਲੱਗਾ ਤੇ ਇਹਨਾਂ ਨੂੰ ਕਿੱਦਾਂ ਪਤਾ ਲੱਗਣਾ ਸੀ ਕਿ ਘਰ।
ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ। ਅੱਜ ਕੱਲ੍ਹ ਪੱਖੇ ਜਿੱਦਾਂ ਹੁਣ ਚੱਲਦੇ ਆ ਬਾਹਰ, ਨਹੀਂ ਵੀ ਪਤਾ ਲੱਗਦਾ ਜੀ।
ਅੱਛਾ, ਦੁੱਧ ਵੀ ਪੀ ਗਏ ਹੈਂ,
ਦੁੱਧ ਵੀ ਪੀ ਗਿਆ ਜੀ, ਇੱਕ ਦੂਈ ਗੜਬੀ ਲੱਭ ਗਈ ਆ, ਇੱਕ ਲੱਭੀ ਵੀ ਨਹੀਂ ਗੜਬੀ, ਗੜਬੀ ਵੀ ਨਹੀਂ ਲੱਭੀ ਹੈਗੀ।
ਗੜ ਵੀ ਨਾਲ ਹੀ ਲੱਗੇ ਤੇ ਕਹਿੰਦੇ ਉਹਨੇ ਬਾਕੀ ਜੇ ਰਹਿੰਦਾ ਉਹ ਜਾ ਕੇ ਪੀ ਲਾਂਗੇ।
ਇਹ ਵੀ ਹੋ ਸਕਦਾ ਜੀ ਹੁਣ।
ਮਤਲਬ ਦੇਖੋ ਭਾਜੀ, ਹਿਆ ਕਿੰਨੇ ਖੁੱਲ ਗਏ ਆ ਔਰ ਕੋਈ ਡਰ ਡੁੱਕਰ ਹੀ ਨਹੀਂ ਕਿ ਜੇ ਪਿੰਡ ਵੀ ਰੌਲਾ ਪੈ ਗਿਆ, ਪਿੰਡ ਇਕੱਠਾ ਹੋ ਗਿਆ, ਸਾਹਮਣੇ ਸਰਪੰਚ ਦਾ ਘਰ ਹੈ, ਕੀ ਬਣੂਗਾ?
ਬਿਲਕੁਲ ਜੀ ਬਿਲਕੁਲ। ਸਰਪੰਚ ਦਾ ਘਰ ਇੱਦਾਂ ਜੇ ਜਿੱਦਾਂ ਮੈਂ ਹੁੰਦਾ ਜਾਂ ਤਿੰਨ ਜਣੇ ਵੀ ਹੁੰਦੇ, ਜਿੱਦਾਂ ਮੈਂ, ਮੇਰਾ ਭਰਾ, ਫਾਦਰ ਹੋਣੀ ਹੁੰਦੇ, ਅਸੀਂ ਕੁਛ ਨਾ ਕੁਛ ਮੁਕਾਬਲਾ ਕਰਦੇ ਉਹਨਾਂ ਦਾ। ਉਹਨੂੰ ਬਿਲਕੁਲ ਹੀ ਡਰ ਹੈ ਨਹੀਂ ਗਾ ਵੀ ਹਾਂ ਕੋਈ ਸਾਨੂੰ ਦੂਸਰਾ ਕਰ ਲਊਗਾ ਜਾਂ ਕਿੱਦਾਂ।
ਪਰ ਫਿਰ ਹੁਣ ਆਪਣੀ ਸੇਫਟੀ ਲਈ ਇਹਨੂੰ ਫਿਰ ਕਰਾਉਣ ਲੱਗੇ ਉਹਨੂੰ ਪੱਕਾ।
ਹਾਂਜੀ ਬਿਲਕੁਲ, ਬ- ਬੰਦ ਕਰਾਵਾਂਗੇ ਜਾਂ ਪੱਕਾ ਕਰਾਵਾਂਗੇ, ਲੋਹੇ ਦਾ ਡੋਰ ਲਾਵਾਂਗੇ ਜਾਂ ਇਹਨੂੰ ਕੁਛ ਕਰਾਂਗੇ।
ਇਹ ਇੱਕ ਤਾਂ ਫਿਰ ਸਮਾਨ ਚੱਕ ਕੇ ਲੈ ਗਏ ਇੱਥੋਂ ਚੋਰੀ ਕਰਕੇ, ਹੁਣ ਉੱਤੋਂ ਖਰਚਾ ਹੋਰ ਵੱਧ ਗਿਆ।
ਹੁਣ ਕੀ ਕਰਨਾ ਜੀ, ਗਰੀਬ ਬੰਦਾ ਕੀ ਕਰ ਸਕਦਾ ਹੈ ਜੀ।
ਤੇ police ਨੂੰ ਇਨਫੋਰਮ ਕਰਤਾ ਸੀ।
ਹਾਂਜੀ, police ਨੂੰ ਇਨਫੋਰਮ ਕਰਤਾ, ਫਿੰਗਰ ਪ੍ਰਿੰਟ ਵਾਲੇ ਵੀ ਉਹਨਾਂ ਨੇ ਦੱਸਿਆ, ਫਿੰਗ ਫਿੰਗਰ ਪ੍ਰਿੰਟ ਵਾਲਿਆਂ ਨੇ ਕਹਿੰਦੇ ਐਕਸਪਰਟ ਬੰਦੇ, ਐਕਸਪਰਟ ਬੰਦਿਆਂ ਦਾ ਕੰਮ ਆ ਇਹ।
ਹੂੰ ਫੋਰੈਂਸਿਕ ਵਾਲੇ। ਹੂੰ ਪਰ ਸਰ
ਐਕਸਪਰਟ ਬੰਦਿਆਂ ਦਾ ਇੱਕ ਵੀ ਚੀਜ਼ ਦੇ ਉੱਪਰ ਫਿੰਗਰ ਪ੍ਰਿੰਟ ਨਹੀਂ ਆਇਆ, ਸਾਰੀਆਂ ਚੀਜ਼ਾਂ ਉਹਨੇ ਛਾਣ ਲਈਆਂ।
ਪਰ ਸਤਨਾਮ ਜੀ, ਸਵਾਲ ਉਹੀ ਆ, ਕਿਸ਼ਨਪੁਰਾ ਐਡਾ ਵੱਡਾ ਪਿੰਡ ਹੈ, ਇੰਨੇ ਲੋਕਾਂ ਦੇ ਘਰ, ਤੁਹਾਡਾ ਘਰ ਜੇ ਟਾਰਗੇਟ ਕੀਤਾ, ਚੂਜ਼ ਕੀਤਾ ਉਹਨਾਂ ਨੇ, ਇੱਕ ਤਾਂ ਕਿਸੇ ਨੇ ਇਤਲਾਹ ਦਿੱਤੀ ਕਿ ਇੱਧਰ ਪੇਟੀਆਂ ਆ, ਇੱਧਰੋਂ ਨਹੀਂ ਆਏ, ਉਹ ਇੱਧਰੋਂ ਆਏ ਆ।
ਹਾਂਜੀ ਹਾਂਜੀ। ਮੇਨ ਸਭ ਤੋਂ ਵੱਡੀ ਗੱਲ ਇਹੀ ਹੈ ਜੀ, ਉਹਨਾਂ ਨੂੰ ਕਿਸੇ ਨੂੰ ਪਤਾ ਵੀ ਇੱਧਰੋਂ ਜਾ ਕੇ ਇੱਧਰੋਂ ਰਸਤੇ ਤੋਂ ਆ ਹੁੰਦਾ ਆ।
ਹੁਣ ਸੋਚਣ ਵਾਲੀ ਗੱਲ ਹੈ ਕਿ ਮੰਨ ਲਓ ਜੇ ਕੋਈ ਇੱਧਰ ਆਉਂਦਾ, ਘਰ ਦੇ ਅੰਦਰ ਐਂਟਰੀ ਕਰਦਾ ਅਣਜਾਣ ਬੰਦਾ, ਉਹ ਇੱਧਰੋਂ ਐਂਟਰੀ ਕਰੂਗਾ, ਉਹਨਾਂ ਨੂੰ ਪਿਛਲੇ ਦਰਵਾਜ਼ੇ ਦਾ ਹੀ ਪਤਾ ਸੀ, ਉਹਨਾਂ ਨੂੰ ਇਹ ਉਹਨਾਂ ਨੂੰ ਇਹ ਵੀ ਪਤਾ ਕਿ ਪਿਛਲੇ ਦਰਵਾਜ਼ੇ ਤੇ ਬਿਲਕੁਲ ਬਾਥਰੂਮ ਦੇ ਨਾਲ ਹੀ ਉਹ ਦਰਵਾਜ਼ਾ ਵੀ ਆ, ਫਿਰ ਇੱਧਰ ਤੁਹਾਡੇ ਕਮਰੇ ਤੁਸੀਂ ਹੈ ਨਹੀਂ ਗੇ, ਇਹ ਤਾਂ ਕੋਈ ਫਿਰ ਜਿਹੜਾ ਸ਼ੱਕ ਹੈ ਕਿਸੇ ਭੇਤੀ ਹੋ ਸਕਦਾ।
ਹਾਂਜੀ, ਇੱਧਰੋਂ ਹੀ ਕਰੋ, ਉਹਨੂੰ ਨਹੀਂ ਪਤਾ। ਹੁਣ ਜਿੱਦਾਂ ਮੰਨ ਲਓ ਸਾਡੇ। ਹਾਂਜੀ ਬਿਲਕੁਲ ਜੀ ਬਿਲਕੁਲ, ਭੇਤੀ ਹੋ ਸਕਦਾ ਜੀ ਬਿਲਕੁਲ। ਜਿਹੜਾ ਕੋਈ ਜ਼ਰੂਰੀ ਬੰਦਾ ਇੱਦਾਂ ਆ ਜੀ, ਉਹ ਸਾਡੇ ਘਰ 'ਚ ਆ ਕੇ ਗਿਆ ਆ, ਜਿਹੜਾ ਕੋਈ ਨਾਲ ਵਾ।
ਭੇਤੀ ਤੋਂ ਬਿਨਾਂ ਭਾਜੀ ਕੰਮ ਹੋਇਆ ਹੀ ਨਹੀਂ ਹੈਗਾ।
ਤਾਂ ਪਿੰਡ 'ਚ ਕੋਈ ਹੈ ਇੱਦਾਂ ਦਾ ਕੋਈ ਨਸ਼ੇੜੀ ਨਸ਼ੂੜੀ, ਕੋਈ ਰੰਗ ਬਰੰਗਾ
ਨਸ਼ੇੜੀ ਦਾ ਜੀ ਹੁਣ ਬਹੁਤ ਆ ਜੀ, ਹੁਣ ਪਿੰਡ ਦੇ ਵਿੱਚ ਹੁਣ ਤਾਂ
ਬਹੁਤ ਆ ਨਸ਼ੇੜੀ ਤਾਂ ਬਹੁਤ।
ਕੋਈ ਰੀਸੈਂਟਲੀ ਆ ਕੇ ਗਿਆ ਹੋਵੇ ਨਸ਼ੇੜੀ?
ਕਿਸੇ ਦਾ ਤਾਂ।
ਦੇਖੋ, ਪਤਾ ਕੀ ਗੱਲ ਹੈ, ਸੋਚਣ ਵਾਲੀ ਗੱਲ ਇਹ ਆ ਕਿ ਅੱਜ ਤੁਹਾਡੇ ਘਰ ਜੇ ਨਿਸ਼ਾਨਾ ਬਣਾਇਆ, ਕੋਈ ਬਾਕੀ ਹੋਰ ਘਰ ਵੀ ਜਿਹੜੇ ਉਹਨਾਂ ਦੀ ਨਿਗਾਹ 'ਚ ਆਉਣੇ ਆ।
ਹਾਂਜੀ ਬਿਲਕੁਲ ਜੀ ਬਿਲਕੁਲ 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 ਬਣ ਸਕਦੇ ਆ।
ਹੂੰ
ਇਹ 'ਚ ਕੋਈ ਸ਼ੱਕ ਨਹੀਂ ਹੈਗਾ, ਕਿਸੇ ਦੇ ਵੀ ਹੋ ਸਕਦੀ ਆ।
ਹੁਣ ਤੁਸੀਂ ਜਿਹੜਾ ਪ੍ਰਸ਼ਾਸਨ ਦੇਖ ਰਿਹਾ ਵੀਡੀਓ ਨੂੰ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ?
ਹਾਂਜੀ ਹਾਂਜੀ।
ਕਿਉਂਕਿ ਦੇਖੋ ਤੁਹਾਡੇ ਹਾਲਾਤ ਦੇਖ ਕੇ ਤਾਂ ਹਰ ਬੰਦਾ ਚਿੰਤਿਤ ਹੋਵੇਗਾ ਕਿ ਯਾਰ ਕੱਲ੍ਹ ਨੂੰ ਸਾਡੇ ਘਰ ਇਦਾਂ ਕਿਸੇ ਨੇ ਕਰ ਦਿੱਤਾ ਕੀ ਕਰਾਂਗੇ।
ਅਸੀਂ ਜੀ ਇਹੀ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਕਿ ਉਹਨਾਂ ਨੇ ਚੋਰੀ ਕੀਤੀ ਹੈ ਜਿਹੜੀ, ਉਹਨੇ ਜਿਹੜਾ ਸੋਨਾ ਚੋਰੀ ਕੀਤਾ ਉਹਨੇ ਕਿਤੇ ਨਾ ਕਿਤੇ ਤਾਂ ਹੈਗਾ ਵੇਚਣਾ ਜੀ। ਮੈਂ ਤਾਂ ਜੀ ਸੁਨਿਆਰਾ ਭਾਈਚਾਰਾ ਨੂੰ ਸਾਰਿਆਂ ਨੂੰ ਬੇਨਤੀ ਕਰੂੰਗਾ, ਜੇ ਕੋਈ ਵੀ ਕੋਈ ਦੋ ਨੰਬਰ ਦਾ ਸੋਨਾ ਜਾਂ ਕੁਛ ਵੀ ਵੇਚਣ ਆਉਂਦੇ ਆ ਤਾਂ ਇਹਨਾਂ ਨਾਲ ਦਿਨੇਸ਼ ਸੂਰੀ ਸਰ ਨਾਲ ਜ਼ਰੂਰ ਸੰਪਰਕ ਕਰਨ।
ਆਪਣਾ ਨੰਬਰ ਵੀ ਦੇ ਦਿਓ ਜੀ।
ਮੇਰਾ ਨੰਬਰ ਹੈਗਾ ਸਤਾਨਵੇਂ ਅੱਠ ਸੌ ਚੌਦਾਂ ਜੀਰੋ ਬਾਰਾਂ ਇਕਵੰਜਾ ਅਤੇ ਮੇਰੇ ਫਾਦਰ ਸਾਹਿਬ ਦਾ ਚੁਰਾਨਵੇਂ ਇੱਕ ਸੌ ਪਝੱਤਰ ਇਕਤਾਲੀ ਦੋ ਸੌ ਇਕਵੰਜਾ।
ਹੂੰ ਹੂੰ ਅੱਛਾ, ਤੁਹਾਡੇ ਫਾਦਰ ਸਾਹਿਬ ਨਾਲ ਮੇਰੀ ਗੱਲ ਹੋਈ, ਬਹੁਤ ਪਰੇਸ਼ਾਨ ਸੀਗੇ ਉਹ,
ਹਾਂਜੀ, ਉਹਨਾਂ ਨੂੰ ਇਸ ਟਾਈਮ ਉਹਨਾਂ ਨੇ ਸੱਦਿਆ ਆ।
ਸਵੇਰ ਦੇ ਭੱਜ ਨੱਠ ਕਰ ਰਹੇ ਆ।
ਹਾਂਜੀ, ਭੱਜ ਨੱਠ ਹੁਣ ਵੀ ਉਹਨਾਂ ਨੇ ਉੱਥੇ ਚੌਂਕੀ ਇੰਚਾਰਜ ਨੇ ਸੱਦਿਆ ਹੋਇਆ, ਉੱਥੇ ਗਏ ਆ।
ਅੱਛਾ, ਜਿੱਦਾਂ ਹੁਣ ਤੁਸੀਂ ਤੁਸੀਂ ਕਹਿੰਦੇ ਡੌਗ ਸਕਾਟਸ ਦੇ ਨਾਲ ਚੈਕਿੰਗ ਕੀਤੀ ਆ, ਪਿੱਛੇ ਆਇਆ, ਪਿੱਛੇ ਕੋਈ ਕੈਮਰਾ ਕੁਮਰਾ ਲੱਗਿਆ ਕਿ ਨਹੀਂ?
ਨਹੀਂ, ਕੈਮਰਾ ਨਹੀਂ ਲੱਗਿਆ। ਡੋਗ ਸਪੋਟ ਇੱਥੋਂ ਪਿੱਛੇ ਇੱਧਰ ਨੂੰ ਛਾਲ ਮਾਰੀ ਹੈ, ਜਿੱਧਰ ਤੁਹਾਨੂੰ ਰਸਤਾ ਦਿਖਾ ਲਿਆ, ਉੱਥੋਂ ਜਾ ਕੇ ਜਿੱਥੇ ਤੁਸੀਂ ਮੈਨੂੰ ਖੜ੍ਹੇ ਟੱਕਰੇ ਆ, ਡੋਗ ਉੱਥੇ ਤੱਕ ਗਿਆ ਆ। ਉੱਥੋਂ ਫਿਰ ਉਹਨੇ ਡੋਗ ਸਪੋਟ ਨੇ ਕਿਹਾ ਵੀ ਇੱਥੋਂ ਉਹਨਾਂ ਦੇ ਪੈਰ ਚੱਕ ਹੋ ਗਏ ਜਾਂ ਸਾਧਨ 'ਤੇ ਕਿਸੇ 'ਤੇ ਚਲੇ ਗਏ ਜਾਂ ਕਿਸ ਤਰ੍ਹਾਂ ਹੋਈ ਆ।
ਇਹ ਕੈਮਰੇ ਕੁਮਰੇ ਕੋਈ ਪਿੰਡ 'ਚ ਲੱਗਿਆ?
ਉੱਥੇ ਜਿੱਥੇ ਉਹ ਕੈਮਰਾ ਹੈਗਾ ਆ ਉੱਥੇ, ਜਾਣੀ ਕਿ ਹੁਣ ਅਸੀਂ ਇੱਕ ਦੋ ਵਾਰ ਉਹ ਫੈਮਿਲੀ ਕਿਤੇ ਗਈ ਉਹ ਆ ਅਤੇ ਉਹਨੇ ਹੁਣ ਸ਼ਾਮ ਨੂੰ ਹਨੇਰੇ ਹੋਏ ਤੱਕ ਆਉਣਾ, ਤਾਂ ਅਸੀਂ ਜ਼ਰੂਰ ਚੈੱਕ ਕਰਾਂਗੇ ਉਹ ਵੀ।
ਅੱਛਾ, ਮਤਲਬ ਕਿ ਸਭ ਸਮਝੀਏ ਕਿ ਜਿੱਥੇ ਸਾਡੀ ਗੱਡੀ ਉਹ ਲੱਗੀ ਆ, ਮਤਲਬ ਪਰਲੇ ਪਾਸੇ ਆ ਕੇ ਰੁਕੇ ਆ, ਤਾਂ ਫਿਰ ਤੁਰ ਕੇ ਪਿੱਛੋਂ ਆਏ ਆ, ਮਤਲਬ ਪੂਰੀ ਤਿਆਰੀ ਨਾਲ
ਹਾਂਜੀ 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 ਹਾਂਜੀ। ਜਦੋਂ ਇੱਥੋਂ ਗਏ ਆ ਡੋਗ, ਇੱਥੋਂ ਸਾਰਾ ਘੁੰਮ ਕੇ ਡੋਗ ਪਿੱਛੇ ਇੱਧਰ ਨੂੰ ਛਾਲ ਮਾਰ ਕੇ ਡੋਗ ਉੱਧਰੋਂ ਜਾ ਕੇ ਜਿੱਥੇ ਤੁਹਾਡੀ ਗੱਡੀ ਖੜ੍ਹੀ ਸੀ ਉੱਥੇ ਜਾ ਕੇ ਡੋਗ ਰੁਕਿਆ।
ਪੂਰਾ ਸਰਕਲ ਲੈ ਕੇ ਪਰੇ ਗਏ ਆ।
ਹਾਂਜੀ ਹਾਂਜੀ, ਡੋਗ ਨਾਲ ਗਿਆ ਜੀ।
ਬਹੁਤ ਫਿਰ ਤਸੱਲੀ ਨਾਲ ਕੰਮ ਹੋਇਆ, ਪਲੈਨਿੰਗ ਨਾ ਹੋਇਆ, ਤਸੱਲੀ ਨਾਲ, ਪੂਰੀ ਘੋਕ ਰੱਖ ਕੇ ਰੈਕੀ ਕਰਕੇ ਤਸੱਲੀ ਨਾਲ ਕੰਮ ਹੋਇਆ।
ਹਾਂਜੀ, ਪਲੈਨਿੰਗ ਨਾਲ, ਪੂਰੀ ਪਲੈਨਿੰਗ ਨਾਲ ਕੰਮ ਹੋਇਆ ਜੀ ਇਹ। ਹਾਂਜੀ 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 ਹਾਂਜੀ
ਪਰ ਸਾਡੀ ਵੀ ਸਤਨਾਮ ਵੀਰ ਹੋਣਾ ਮੰਗਰੋ ਜਿਹੜੇ ਮੈਂ ਭਾਜੀ ਖੜੇ ਆ, ਇਹ ਵੀ ਚਿੰਤਤ ਨੇ। ਦੇਖੋ ਆਂਢੀ ਗੁਆਂਢੀਆਂ ਦਾ ਸਹਾਰਾ ਹੁੰਦਾ, ਸਭ ਤੋਂ ਨੇੜੇ ਤਾਂ ਬੰਦੇ ਦੇ ਗੁਆਂਢੀ ਹੁੰਦੇ ਆ, ਇਹ ਵੀ ਇੱਕ ਦਰਦ ਨੂੰ ਇੱਕ ਪੀੜ ਨੂੰ ਇੱਥੇ ਤੁਹਾਡੇ ਨਾਲ ਖੜੇ ਆ।
ਹਾਂਜੀ
ਪਰ ਕਿਸੇ ਹੋਰ ਨਾਲ ਕਿਸ਼ਨਪੁਰੇ ਵਿੱਚ ਜ਼ਿਲ੍ਹੇ ਵਿੱਚ ਇੱਦਾਂ ਦੀ ਵਾਰਦਾਤ ਜਾਂ ਪੰਜਾਬ 'ਚ ਹੀ ਵਾਰਦਾਤ ਨਾ ਹੋਵੇ, ਇਹਨਾਂ ਚੋਰਾਂ ਦਾ ਫੜ ਹੋਣਾ ਬਹੁਤ ਲਾਜ਼ਮੀ ਆ। ਦੇਖੋ ਕਟਰ ਨਾਲ ਕਿਵੇਂ ਟਰੰਕ ਦਾ ਉਹ ਜਿਹੜਾ ਕੁੰਡਾ ਹੀ ਕੱਟ ਦਿੱਤਾ, ਕਿੰਨਾ ਸਟਰੋਂਗ ਕਟਰ ਹੋਊਗਾ, ਔਰ ਉਹਨਾਂ ਦੇ ਹੱਥ 'ਚ ਵੀ ਜਾਨ ਹੋਊਗੀ। ਐਦਾਂ ਨਹੀਂ ਕਿ ਕੋਈ ਮਾਮੂਲੀ ਜਿਹੇ ਚੋਰ ਆ, ਉਹਨਾਂ ਦੇ ਇਰਾਦੇ ਬਹੁਤ ਗਲਤ ਨੇ।
ਹਾਂਜੀ ਹਾਂਜੀ।
ਘਰ ਦੇ ਅੰਦਰ ਵੜ ਕੇ ਰਾਤ ਨੂੰ ਘਰ ਦੇ ਮਾਲਕ ਬਾਹਰ ਸੁੱਤੇ ਪਏ, ਐਡਾ ਬੜਾ ਕਾਂਡ ਕਰ ਗਏ, ਕਿਸੇ ਦੇ ਸੱਟ ਚੋਟ ਵੀ ਮਾਰ ਸਕਦੇ ਸੀਗੇ, ਕਿਸ ਦੀ ਜਾਨ ਦਾ ਖੌਅ ਵੀ ਬਣ ਸਕਦੇ ਆ। ਜਿਹੜੇ ਰਾਤ ਨੂੰ ਘਰਾਂ 'ਚ ਵੜਨ ਤੋਂ ਨਹੀਂ ਇੱਦਾਂ ਡਰਦੇ, ਘਰ ਦੇ ਮਾਲਕ ਘਰ ਦੇ ਅੰਦਰ ਹੋਣ ਤਾਂ ਵੀ ਡਰਨ ਤੋਂ ਨਹੀਂ ਵੜਦੇ, ਉਹ ਸੜਕ ਤੇ ਜਾਂਦਿਆਂ ਨਾਲ ਕੀ ਕਰ ਸਕਦੇ ਆ, ਸੁਨਸਾਨ ਏਰੀਏ 'ਚ ਕਿਸੇ ਨਾਲ ਕੀ ਕਰ ਸਕਦੇ ਆ।
ਬਿਲਕੁਲ ਜੀ।
ਪ੍ਰਸ਼ਾਸਨ ਅੱਗੇ ਹੱਥ ਜੋੜ ਕੇ ਇਹਨਾਂ ਨੂੰ ਨਕੇਲ ਪਾਓ, ਜਿਵੇਂ ਬਾਈ ਜੀ ਉਹਨਾਂ ਨੇ ਕਿਹਾ ਆ ਕਿ ਸੁਨਿਆਰਾ ਭਾਈਚਾਰਾ ਅਸੀਂ ਸਾਰਿਆਂ ਨੂੰ ਨਹੀਂ ਨਿੰਦਦੇ, ਵਿੱਚੋਂ ਦੋ ਚਾਰ ਕਾਲੀਆਂ ਭੇਡਾਂ ਹੁੰਦੀਆਂ ਜਿਹੜੇ ਮਾੜੇ ਅਨਸਰਾਂ ਨੂੰ ਉਕਸਾਉਂਦੀਆਂ ਆ। ਉਹਨਾਂ ਅੱਗੇ ਵੀ ਬੇਨਤੀ ਹੈ ਕਿ ਸਾਥ ਦਿਓ, ਨਹੀਂ ਤਾਂ ਕਿਸ ਦਿਨ ਇਹ ਜਿਹੜੀ ਵਾੜ ਹੈ ਉਲਟੀ ਤੁਹਾਡੇ ਵੱਲ ਨੂੰ ਵੀ ਚੱਲ ਪੈਣੀ ਹੈ। ਔਰ ਦੂਜੀ ਗੱਲ, ਜੇ ਕਿਸੇ ਸਾਡੇ ਸੁਚੇਤ ਸੁਨਿਆਰੇ ਭਾਈਚਾਰੇ ਨੂੰ ਪਤਾ ਲੱਗਦਾ ਕਿ ਫਲਾਨਾ ਸੁਨਿਆਰਾ ਸ਼ੱਕ ਇੱਦਾਂ ਦਾ ਕੰਮ ਕਰਦਾ, police ਨੂੰ ਇਤਲਾਹ ਦੇ ਦਿਓ, ਕਿਸੇ ਦਾ ਭਲਾ ਹੋ ਜਾਊਗਾ। ਕਿਉਂਕਿ ਕਈ ਵੇਲੇ ਆਮ ਲੋਕਾਂ ਨੂੰ ਨਹੀਂ ਪਤਾ ਹੁੰਦਾ, ਭਾਈਚਾਰੇ ਨੂੰ ਆਪਸ 'ਚ ਪਤਾ ਹੁੰਦਾ ਕਿ ਯਾਰ ਉਹ ਬੰਦਾ ਚੋਰੀ ਦਾ ਮਾਲ ਖਰੀਦਦਾ, ਤਾਂ ਉਹ ਇਤਲਾਹ ਇਤਲਾਹ ਕਰ ਦਿਓ, ਕਿਸੇ ਦਾ ਭਲਾ ਹੋ ਜਾਊਗਾ।
ਹਾਂਜੀ, ਦੋ ਨੰਬਰ ਦਾ ਕੰਮ ਕਰਦਾ। ਹਾਂਜੀ।
ਤੁਹਾਡਾ ਨਾਮ police ਗੁਪਤ ਰੱਖ ਲਊਗੀ। police ਨੂੰ ਜਾ ਕੇ ਸੀਨੀਅਰ ਅਫਸਰਾਂ ਨੂੰ ਮਿਲ ਕੇ ਗੱਲ ਕਰ ਦਿਓ, ਇਨਫੋਰਮੇਸ਼ਨ ਸ਼ੇਅਰ ਕਰ ਦਿਓ, ਸਾਡੇ ਤੱਕ ਇਨਫੋਰਮੇਸ਼ਨ ਪਹੁੰਚਾ ਦਿਓ, ਅਸੀਂ ਪ੍ਰਸ਼ਾਸਨ ਤੱਕ ਇਨਫੋਰਮੇਸ਼ਨ ਪਹੁੰਚਾ ਦਾਂਗੇ, ਤਾਂ ਜੋ ਆਉਣ ਵਾਲੇ ਸਮੇਂ ਵਿੱਚ ਇੱਦਾਂ ਦੀ ਵਾਰਦਾਤ ਨਾ ਹੋਣ। ਔਰ ਕਿਸ਼ਨਪੁਰ ਪਿੰਡ ਦੇ ਵੀ ਜਿਹੜੇ ਸਾਡੇ ਪਰਿਵਾਰਕ ਮੈਂਬਰ ਨੇ, ਸਾਰੇ ਭਾਈਚਾਰਾ, ਉਹਨਾਂ ਨੂੰ ਬੇਨਤੀ ਕਰਦੇ ਤੁਸੀਂ ਵੀ ਆਪਣੇ ਕੈਮਰੇ ਖੰਗਾਲ ਲਓ। ਸਾਰੇ ਕੋਲ ਤਾਂ ਵੀਰ ਕੋ ਜਾ ਨਹੀਂ ਹੋਣਾ, ਵੀਡੀਓ ਸਾਰਿਆਂ ਨੂੰ ਤੁਸੀਂ ਦੇਖ ਲੈਣੀ ਆ। ਰਾਤ ਨੂੰ ਤੁਸੀਂ ਇੱਕ ਵਾਰੀ ਚੈੱਕ ਕਰ ਲਓ, ਜੇ ਤੁਹਾਨੂੰ ਲੱਗਦਾ ਕਿ ਅਨਨੋਨ ਮੋਟਰਸਾਈਕਲ ਇੱਧਰੋਂ ਲੰਘਦਾ ਆ ਤਾਂ ਬਾਈ ਨੂੰ ਇਤਲਾਹ ਕਰ ਦਿਓ। ਉਹ ਤਾਂ ਇਹਨਾਂ ਨੇ ਵੱਲੋਂ ਆਪਣੇ ਵੱਲੋਂ ਕੋਸ਼ਿਸ਼ ਕਰਨੀ ਆ, ਪਰ ਫਿਰ ਵੀ ਤੁਹਾਨੂੰ ਨਜ਼ਰ ਆਉਂਦਾ ਤੁਸੀਂ ਜ਼ਰੂਰ ਇਤਲਾਹ ਕਰ ਦਿਓ। ਜਿਹੜੇ ਲਾਗਲੇ ਪਿੰਡ ਆਲੇ ਦੁਆਲੇ ਉਹ ਵੀ ਦੇਖਣ ਕਿ ਰਾਤ ਨੂੰ ਤੁਹਾਨੂੰ ਲੱਗਦਾ ਬਾਰਾਂ ਇੱਕ ਦੋ ਵਜੇ ਕੋਈ ਮੋਟਰਸਾਈਕਲ ਲੰਘਿਆ ਆ, ਦੋ ਤਿੰਨ ਚਾਰ ਜਾਣੇ ਲੰਘੇ ਆ ਤਾਂ ਸ਼ੱਕੀ ਲੱਗਦੇ, ਇਤਲਾਹ ਕਰ ਦਿਓ, ਹੋ ਸਕਦਾ ਨੰਬਰ ਟਰੇਸ ਹੋ ਜਾਵੇ।
ਹਾਂਜੀ ਹਾਂਜੀ। ਠੀਕ ਹੈ ਜੀ, ਜ਼ਰੂਰ ਬੇਨਤੀ ਕਰਦੇ ਹਾਂ ਜੀ, ਜੇ ਕਿਸੇ ਨੂੰ ਕੋਈ ਵੀ ਇਤਲਾਹ ਮਿਲਦੀ ਆ, ਸ਼ੱਕੀ ਮੋਟਰਸਾਈਕਲ ਜਾਂ ਕੋਈ ਸ਼ੱਕੀ ਬੰਦੇ ਕੈਮਰਿਆਂ ਦੇ ਵਿੱਚ ਦਿਖਦੇ ਆ ਤਾਂ ਜ਼ਰੂਰ ਇਤਲਾਹ ਦਿੱਤੀ ਜਾਵੇ, ਸਾਰਿਆਂ ਦਾ ਧੰਨਵਾਦ ਕੀਤਾ ਜਾਊਗਾ ਜੀ।
ਤੁਸੀਂ ਵੀ ਹੁਣ ਖਿਆਲ ਰੱਖੋ, ਸਾਰਿਆਂ ਨੂੰ ਅੰਦਰ ਨਾ ਵਾੜੋ, ਬਾਹਰੋਂ ਬਾਹਰ ਮਿਲ ਕੇ ਤੋਰ ਦਿਆ ਕਰੋ ਜੀ।
ਹਾਂਜੀ ਹਾਂਜੀ, ਠੀਕ ਹੈ ਜੀ।
ਠੀਕ ਹੈ ਭਾਈ, ਬਹੁਤ ਸ਼ੁਕਰੀਆ। ਤਾਂ ਦੋਸਤੋ ਇਹ ਹਾਲਾਤ ਨੇ ਵੀ ਜੇ ਆਪਾਂ ਇੱਧਰ ਦੀ ਬਾਹਰ ਨਿਕਲਦੇ ਵੀਡੀਓ ਨੂੰ ਰੈਪ ਅਪ ਕਰਦੀ ਆ ਜਾਓ। ਹੁਣ ਤਾਂ ਰਕੇਸ਼ ਸਾਹਿਬ ਵੀ ਇੱਦਾਂ ਦੇ ਹਾਲਾਤ ਦੇਖ ਕੇ ਆਪ ਵੀ ਡਰ ਲੱਗਣ ਲੱਗ ਪਿਆ ਯਾਰ, ਇਹ ਤੋਂ ਜ਼ਿਆਦਾ ਬੰਦਾ ਸੇਫ ਕੀ ਹੋਊਗਾ ਹੈ? ਐਨ ਵਸੋਂ ਚ ਘਰ ਆ, ਇਹ ਤੋਂ ਜ਼ਿਆਦਾ ਬੰਦਾ ਕੀ ਸੇਫ ਹੋਊਗਾ? ਤਾਂ ਇਹ ਹਾਲਾਤ ਬਣਾ ਦਿੱਤੇ ਜੀ ਚੋਰਾਂ ਨੇ। ਤੁਸੀਂ ਵੀ ਸੁਚੇਤ ਰਹੋ, ਸਤਰਕ ਰਹੋ ਔਰ ਆਪਣਾ ਭੇਦ ਕਿਸੇ ਨੂੰ ਨਾ ਦਿਓ। ਮੈਂ ਤਾਂ ਇਹ ਗੱਲ ਕਰਦਾ, ਤੁਸੀਂ ਮਾੜਾ ਜਿਹਾ ਭੇਦ ਦਿੱਤਾ ਤਾਂ ਚੋਰ, ਇਹਨਾਂ ਦਾ ਨੈਟਵਰਕ ਬਹੁਤ ਸਟਰੋਂਗ ਹੈ, ਬਹੁਤ ਸੈਟਲਾਈਟ ਸਟਰੋਂਗ ਹੈ, ਉਹਨਾਂ ਜਦੇ ਪਤਾ ਲੱਗ ਜਾਂਦਾ ਘਰ ਦੇ ਮੈਂਬਰ ਘਰ 'ਚ ਹੈਗੇ ਕਿ ਨਹੀਂ ਹੈਗੇ। ਔਰ ਇਹ ਜਿਹੜੀ ਇਹਨਾਂ ਦਾ ਨੈਟਵਰਕ ਹੈ ਡਿਸਮੈਂਟਲ ਪ੍ਰਸ਼ਾਸਨ ਨੂੰ ਕਰਨਾ ਚਾਹੀਦਾ, ਕਿਉਂਕਿ ਜਦ ਇੱਕ ਤਾਂ ਚੋਰ ਫੜ ਹੁੰਦਾ, ਉਹਦੇ ਫੋਨ 'ਚੋਂ ਜੇ ਆਪਾਂ ਸਾਰੀਆਂ ਚੀਜ਼ਾਂ ਕੱਢ ਲਈਏ, ਖੰਗਾਲ ਲਈਏ, ਪਤਾ ਲੱਗ ਜਾਂਦਾ ਵੀ ਜੇ ਚਿੱਟਾ ਖਰੀਦਦਾ, ਕਿੱਥੋਂ ਖਰੀਦਦਾ, ਮਾਲ ਵੇਚਦਾ, ਕਿਹਨੂੰ ਵੇਚਦਾ। ਮੂਹਰੇ ਚੇਨ ਡਿਸਮੈਂਟਲ ਕਰਨੀ ਫਿਰ ਥੋੜ੍ਹੀ ਸੁਖਾਲੀ ਹੋ ਜਾਂਦੀ ਆ। ਪਰ ਕੀ ਕਰੀਏ, ਉਹਨਾਂ ਕੋਈ ਧਿਆਨ ਦਿੰਦਾ ਨਹੀਂ, ਉਹਨਾਂ ਕੋਈ ਡੀਪਲੀ ਜਾਂਦਾ ਨਹੀਂ, ਉਹਨਾਂ ਡੂੰਘਾਈ 'ਚ ਕੋਈ ਜਾਂਦਾ ਨਹੀਂ। ਔਰ ਆਮ ਲੋਕ ਜਿਹੜੇ ਆ ਉਹ ਪਿਸਦੇ ਰਹਿੰਦੇ ਆ, ਉਹ ਡਰ 'ਚ ਰਹਿੰਦੇ ਆ, ਸਹਿਮ 'ਚ ਰਹਿੰਦੇ ਆ। ਫਿਰ ਜੇ ਖਬਰ ਲੱਗਦੀ ਫਿਰ ਕਹਿੰਦੇ ਖਬਰ ਕਿਉਂ ਲੱਗਦੀ ਆ, ਇੰਨੇ ਮਾੜੇ ਹਾਲਾਤ ਤਾਂ ਹੈ ਨਹੀਂਗੇ। ਪਰ ਜਿਹਦੇ 'ਤੇ ਬੀਤਦੀ ਆ ਉਹਨੂੰ ਪਤਾ ਨਾ ਉਹ ਕਿਸ ਜਗ੍ਹਾ 'ਚੋਂ ਲੰਘਦਾ ਪਿਆ, ਉਹਦੇ ਅੱਗੇ ਕਿੰਨਾ ਹਨੇਰਾ, ਔਰ ਉਹਨੂੰ ਆਪਣੇ ਆਪਣੇ ਲਈ ਆਪਣੇ ਪਰਿਵਾਰ ਲਈ ਕਿੰਨਾ ਡਰ ਸਤਾ ਰਿਹਾ ਕਿ ਯਾਰ ਮੈਂ ਘਰ 'ਚ ਹੀ ਸੇਫ ਨਹੀਂ। ਇਹ ਬਹੁਤ ਵੱਡੇ ਸਵਾਲ ਨੇ। ਬਣੇ ਇਹਨਾਂ ਨੂੰ ਵੀ Nawanshahr ਛੋਟ ਵੀ ਦਿਨ ਕੈਮਰਾ ਪਰਸਨ ਨੂੰ ਇਜਾਜ਼ਤ ਦਿਓ, ਬਹੁਤ ਫਿਰ ਤੋਂ ਸਤਿ ਸ਼੍ਰੀ ਅਕਾਲ, ਰੱਬ ਰਾਖਾ।